ਅਧਿਸ਼ੇਨਾਂ ਨੇ ਮੇਰੇ ਨਾਲ ਵਸੀ ਹੈ ਇਸ ਅੜਿਆਂ ਚ ਰਚਿਆ ਹੋਇਆ ਜਿਹੜਾ ਮੈਨੂੰ ਮਾਰਨ ਪਿੱਛੇ ਇਹਨਾਂ ਨੇ ਕਿਸੇ ਮਰਦਾਂ ਨੂੰ ਮਾਰ ਕੇ ਖਤਮ ਕਰਨਾ ਤੇ ਪਟਿਆਲੇ ਤੇ ਰਾਜ ਕਰਨਾ ਇਲਾਕੇ ਤੇ ਰਾਜ ਕਰਨਾ ਜਿਹੜਾ ਸੀ ਮੰਗ ਲਿਆ ਇਹ ਰੀਤਾ ਮਾਸੂਮੀਨ ਦਾ ਮਕਾਨ ਜਿਹਨੇ ਦੇ ਦਿੱਤਾ ਮਕਾਨ ਜਿਹੜਾ ਹੈਗਾ 870 ਨੰਬਰ ਅੱਖ ਨੰਬਰ ਗਲੀ ਗੁਰਨਾਣਕ ਨਗਰ ਇਹ ਮੈਨੂੰ ਕੁੰਮਾ ਦੇ ਦਿੱਤਾ ਗੁਰਦੀਪ ਨੇ ਮੰਗਰ ਮੰਡੀ ਨਾਮ ਦਾ ਇਹਨੇ ਉਹਨਾਂ ਸਪੋਰਟ ਰਾਈਸ ਜਿਸੀ ਲੈ ਰਹੇ ਜੋ ਮੇਰੇ ਨਾਰੇ ਖਰੇ ਨੇ ਮਜੂਦ ਨਹੀਂ ਬਾਕੀ ਆ ਮੇਰੇ ਤੇਲੇ ਖਰੇ ਨੇ ਤਾਂ ਵੀ ਜਿਸੀ ਆਪਣਾ ਅਮਰਨਗਰ 12 A ਕਲੋਨੀ ਦੇ ਵਿੱਚ ਹੈ ਵਧਾਈ ਲੈ ਉੱਥੇ ਇਹ ਵਧਾਈ ਵਾਲੇ ਨੇ ਸ਼ੈਲੀ ਨੂੰ ਫੋਨ ਕਰਿਆ ਸਾਨੂੰ ਉਹ ਕਿਹਾ ਵੀ ਹਾਂ ਭਾਈ ਸਿਮਰਨ ਮੰਦ ਵੀ ਆਏ ਹੋ ਨੇ ਰਾਕੋ ਲਾ ਕਾ ਕੇ ਉਹ ਕਹਿੰਦੇ ਕੋਈ ਗੱਲ ਨਹੀਂ ਉਹਨਾਂ ਨੇ ਮੈਂ ਦੇਖ ਲਊਂ ਜੋ ਉਹਨਾਂ ਨੇ ਐਨੀ ਗੱਲ ਕਹੀ ਉਹਨੇ ਸ਼ੈਲੀ ਨੇ ਕੱਟ ਤਾ ਫੋਨ ਉਹਨੇ ਸੰਦੀਪ ਕੁਮਾਰ ਨੂੰ ਉਹ ਤੋਂ ਬਾਅਦ ਉਸ ਨੂੰ ਵਧਾਈ ਲੈ ਕੇ ਜਿਹੜੇ ਆਪਣੇ ਘਾਟਕ ਨੇ ਗਏ ਮੈਨੂੰ ਲੱਗਦਾ ਉਸ ਤੋਂ ਸਾਡੇ ਮਗਰ ਦੋ ਮੁੰਡੇ ਪਹਿਨੇ ਮੋਟਰਸਾਈਕਲ ਤੋਂ ਇੱਥੇ ਆ ਗਲੀ ਦੇ ਕੋਲ ਆ ਕੇ ਇਹਨਾਂ ਨੇ ਦੀ ਗਲੀ ਦੇ ਕੋਲ ਆ ਕੇ ਮੇਰੇ ਉੱਤੇ ਇਹਨਾਂ ਨੇ ਜਾਲ ਲੇ ਵਾਂ ਮਲਾ ਕਰਿਆ ਮੇਰੀ ਗੱਡੀ 'ਤੇ ਇਹਨਾਂ ਨੇ ਗੋਲੀ ਚਲਾਈ ਕਾਨੂੰ ਮੇਰੀ ਜਾਨ ਨੂੰ ਕੁਝ ਹੋ ਜਾਂਦਾ ਤਾਂ ਕੌਣ ਤੁਮੇ ਬਾਹਰ ਸੀ ਜਾਂ ਮੇਰੇ ਬੱਚਿਆਂ ਨੂੰ ਮਾਰ ਦਿੰਦੇ ਇਹਨਾਂ ਨੂੰ ਮੁੰਡੇ ਨੇ ਪੁਰਾਣੋਂ ਪੜਨੋ ਨੂੰ ਗੁਰਦੇ ਤੋਂ ਜਿਹੜਾ ਮੇਰੀ ਡਰਾਈਵਿੰਗ ਕਰ ਰਿਹਾ ਸੀ ਗੱਡੀ ਤੇ ਇਹਨੂੰ ਕੁਝ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਸੀ ਇਹਨਾਂ ਦਾ ਹੌਸਲਾ ਐਡਾ ਫੁੱਟ ਗਿਆ ਇਹਨਾਂ ਨੇ ਧਰਨੇ ਲਾ ਲਾ ਕੇ ਪਹਿਲਾਂ ਔਰ ਇਹਨਾਂ ਨੇ ਗੁੰਡਾਗਰਦੀਆਂ ਕਰ ਕਰਕੇ ਪ੍ਰਸ਼ਾਸਨ ਦੇ ਉੱਤੇ ਐਸਾ ਦਬਦਬਾ ਪਾ ਲਿਆ ਕਿ ਪਰਚਾ ਹੋਏ ਪ੍ਰਸ਼ਾਸਨ ਇਹਨਾਂ ਨੂੰ ਰੈਸਤੇ ਨਹੀਂ ਕਰ ਪਾਇਆ ਪ੍ਰਸ਼ਾਸਨ ਰੈਸਤੇ ਨਹੀਂ ਕਰਤਾ ਇਸ ਦਿਨਾਂ ਦੇ ਨਹੀਂ ਕਰ ਪਾਇਆ ਕਿਉਂਕਿ ਗੁੰਡਾਗਰਦੀ ਦਖਾਂਦ ਦੇ ਪ੍ਰਸ਼ਾਸਨ ਤੇ ਠੀਕ ਹੈ ਉਹ ਗੁੰਡਾ ਕਰਦੀ ਜਿਹੜੀ ਇਹ ਤਾਂ ਖਾਂਦੇ ਨੇ ਉਹਦਾ ਅੱਜ ਨਤੀਜਾ ਤੁਸੀਂ ਅੱਜ ਸਾਰਿਆਂ ਨੇ ਵੀਡੀਓ ਦੇਖ ਲਈ ਤੇ ਇਸ ਰਿਆ ਵਿੱਚ ਮੇਰੀ ਗੱਡੀ ਦੇ ਉੱਤੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਬੋਲੋ ਕਿੰਨੇ ਵਜੇ ਸੀਗੇ ਜੀ ਤਰੂੰ ਦੀ ਇਹ ਘਟਨਾ ਹੋਈ ਉਹਨਦੇ ਹੀ 2 ਸੀਗੇ ਜੀ ਮੋਟਰਸਾਈਕਲ ਤੇ ਇਹ ਰਾਤ ਅੱਜ ਸਾਡੇ ਸ਼ਾਮ ਨੂੰ ਸ਼ਾਮ ਨੂੰ 7:30 ਵਜੇ ਦੀ ਘਟਨਾ ਹੈ ਕਿ ਇਹ ਪੁਲਸ ਨੇ ਮੌਕੇ ਦੇ ਉੱਤੇ ਆ ਕੇ ਫੋਟੇਜ ਵੀ ਫੜ ਲਈ ਹੈ ਕਵਰ ਕਵਰੇਜ ਕਰ ਲਈ ਹੈ ਉਹ ਜਿਹੜੀ ਗੋਲੀ ਹੈ ਬਰੂਦ ਜਿਹੜਾ ਹੁੰਦਾ ਉਹਦਾ ਪਿੱਤਲ ਦਾ ਉਹ ਥਾਂ ਮਿਲ ਚੁੱਕੇ ਪੋਲਸ ਨੇ ਉਹ ਵੀ ਆਪਣੇ ਕਾਰਜਦਿਲੇ ਲੈ ਲਈ ਮੇਰੀ ਗੱਡੀ ਵੀ ਲੈ ਲਈ ਹੈ ਬਾਕੀ ਉਹ ਕਾਰਵਾਈ ਹਜੇ ਕਰ ਰਹੀ ਹੈ ਮੈਨੂੰ ਤਾਂ ਇਹ ਵਿਸ਼ਵਾਸ ਦਵਾਇਆ ਸੀ ਰਾਤੀ 10 ਵਜੇ ਤੱਕ ਪਰਚਾ ਵੀ ਦਰਜ ਹੋ ਜਾਵੇਗਾ ਔਰ ਉਹ ਮਦੌਸ਼ਿਆਂ ਨੂੰ ਸਿਫਾਰਿਸ਼ੇ ਅੰਦਰ ਵੀ ਦੇ ਦਾਂਗੇ ਸਿਰ ਮਾਨਤੇ ਵੀ ਲਾਵਾਂਗੇ ਸਭ ਕੁਝ ਕਰਾਂਗੇ ਲੇਕਿਨ ਹਜੇ ਤੱਕ ਕੁਝ ਵੀ ਨਹੀਂ ਹੋਇਆ ਕੋਈ ਪਛਾਣ ਨਹੀਂ ਉਹਨਾਂ ਨੂੰ ਪਛਾਣਦੇ ਮੇਰੀ ਰੱਖੇ ਸਿੱਧੇ ਇੱਥੇ 4-5 ਬੰਦਿਆਂ ਨਾਲ ਹੋਰ ਇਸ ਤੋਂ ਇਲਾਵਾ ਮੇਰੇ ਬੰਦੇ ਰੰਜੀਤ ਕਿਸੇ ਨਾਲ ਹੈ ਹੀ ਨਹੀਂ ਉਹਨਾਂ ਨੇ ਮੇਰੇ ਪਟਿਆਲੇ ਤੇ ਰਾਜ ਕਰਨਾ ਸੋਚਿਆ ਹੈ ਇਹ ਨੰਬਰ 1 ਤੇ ਹੈਗਾ ਜੀ ਪ੍ਰਵੀਨ ਕੋਮਲ ਨੰਬਰ 2 ਤੇ ਹੈਗੇ ਪੌਨਾ ਮਹੰਤਾ ਮਾਲੇ ਵਾਲੇ ਨੰਬਰ 3 ਤੇ ਹੈਗਾ ਜੀ ਆਪਣਾ ਇਹ ਸ਼ੈਲੀ ਇਹ ਸ਼ੈਲੀ ਨੇ ਰਾਤ ਮੇਰੇ ਤੇ ਤਾਜਾ ਹਮਲਾ ਕਰਵਾਇਆ ਏ ਦੀ ਸ਼ੈਲੀ ਨੇ ਕਿਉਂਕਿ ਉਹਦੇ ਨਾਲ ਹੀ ਸਾਡੀ ਗੱਲ ਵਧਾਈ ਤੇ ਕਰਵਾਈ ਸੀ ਉਹਨੇ ਮੇਰੇ ਬੰਦੇ ਇਥੋਂ ਮਗਰ ਲਾਇ ਨਹੀਂ ਤਲਫਤ ਜਨਪੋਰੇ ਤੋਂ ਸ਼ੈਲੀ ਦਾ ਘਰ ਪਿੱਛੇ ਬੈਕਸਾਈਡ ਤੇ ਹੀ ਆ ਸਾਡੇ ਇਸ ਮਕਾਨ ਦੇ ਉਹਨੇ ਇਥੋਂ ਬੰਦੇ ਮੇਰੇ ਮਗਰ ਲਾਏ ਮੋਟਰਸਾਈਕਲ ਤੇ ਉਹ ਮੁੰਡੇ ਆਏ ਗੁੰਡੇ ਉਥੋਂ ਨੇ ਆਪ ਦੇਖੇ ਸ਼ਰੀਆਮ ਦਿਖ ਰਹੇ ਨੇ ਗੋਲੀਆਂ ਮਾਰ ਦੇ ਬੰਤ ਜੀ ਤੁਸੀਂ ਪੁਲਿਸ ਨੂੰ ਨਾਮ ਦਿੱਤੇ ਆ ਜਿਹਨੇ ਤੁਸੀਂ ਹਾਂ ਜੀ ਹਾਂ ਅਸੀਂ ਨਾਮ ਦਿੱਤੇ ਨੇ ਮੇਰਾ ਤਾਂ ਨਾਮ ਲਿਖਾ ਕੇ ਪਹਿਲਾਂ ਇਹਨਾਂ ਦੇ 166 ਨੰਬਰ ਐਫ ਆਈ ਆਰ ਦਰਜ ਹੋਈ ਗਏ ਬੀਤੇ ਕੁਛ ਦਿਨ ਪਹਿਲਾਂ ਇਹਨਾਂ ਨੇ ਇੱਥੇ ਆ ਕੇ ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕੀਤੀ ਮੇਰੇ ਮਕਾਨ ਤੇ ਇੱਥੇ ਚੋਰੀ ਕੀਤੀ ਉਹ 166 ਨੰਬਰ ਦਾ ਮਕਦਮਾ ਇਹਨਾਂ ਦੇ ਉੱਤੇ ਦਰਜ ਵੀ ਆਇਆ ਉਹ 166 ਨੰਬਰ ਮਕਦਮੇ ਦੀ ਨੰਦੇਸ਼ ਦੇ ਵੀ ਚਾਕੇ ਇਹਨਾਂ ਨੇ ਰਾਤ ਮੇਰੇ ਤੇ ਗੋਲੀ ਚਲਾਈ ਗਏ ਬੰਦੇ ਤੇ ਬਾਰ-ਬਾਰ ਇਸ ਨਾਲ ਜੋ ਸਮੱਸਿਆ ਸਾਹਮਣੇ ਆਉਂਦੀ ਹੈ ਇਹ ਜੀ ਅੰਬਾਲੇ ਵਾਲੇ ਜਿਹੜੇ ਨਕਲੀ ਕਿਨਰ ਰੋਰੇ ਪਟਿਆਲੇ ਚ ਆ ਗਏ ਨੇ ਇੱਕੋ ਜਸਲੀਨ ਜਨਾਨਾ ਇਹ ਖੜਾ ਕਰ ਦਿੱਤਾ ਉਹ ਕਦੇ ਕਿਸੇ ਅਫਸਰ ਦੀ ਲੱਤ ਫਾੜ ਲੈਂਦਾ ਕਦੇ ਕਿਸੇ ਦੀ ਬਾਹ ਫਾੜ ਲੈਂਦਾ ਉਹ ਚੰਗਾ ਭਲਾ ਬੰਦਾ ਸੀ ਜਸਦੇਵ ਸਿੰਘ ਠੀਕ ਹੈ ਉਹਨੂੰ ਨਾਲ ਲਾ ਲਿਆ ਤੂੰ ਸਿਮਰਨ ਮਾਨਤ ਦੇ ਖلاف ਉਹਨ ਇੱਕ ਨਾਲ ਪ੍ਰਵੀਨ ਕੋਮਲ ਲਾ ਲਏ ਇਹਨਾਂ ਨੂੰ ਰੋਜ਼ 10000 ਰੁਪਏ ਦਿੰਦੇ ਨੇ ਗੱਡੀਆਂ ਇਹਨਾਂ ਨੂੰ ਲੈ ਕੇ ਦੇ ਰੱਖੀਆਂ ਨੇ ਇਹਨਾਂ ਦਾ ਤੋਰੀ ਫੁਲਕਾ ਸਾਡੀ ਕਮਾਈ ਨਾਲ ਚੱਲ ਰਿਹਾ ਪ੍ਰਵੀਨ ਕੋਮਲ ਦਾ ਠੀਕ ਹੈ ਜੀ ਇਹਨੇ ਬੰਦੇ ਨੇ ਮੈਨੂੰ ਮਰਵਾਉਣ ਵਾਸਤੇ ਪਹਿਲਾਂ ਵੀ ਮੇਰੇ ਤੇ ਹਮਲੇ ਹੋਏ ਨੇ ਰਾਜਪੁਰੇ ਨਾਲ ਮੇਰੇ ਤੇ ਗੱਡੀ ਘੇਰ ਕੇ ਮੈਨੂੰ ਉਹਦਾ ਕੁੱਟਿਆ ਮਾਰਿਆ ਮੇਰੇ ਵਾਲ ਕੱਟਤੇ ਸੀਗੇ ਨਾਲ ਮੇਰੀ ਆ পার্বਤੀ ਸੀਗੀ ਪਹਿਲਾਂ ਵੀ ਮੇਰੇ ਤੇ ਹਮਲੇ ਹੋਏ ਨੇ ਲੇਕਿਨ ਅੱਜ ਤੱਕ 5 ਸਾਲ ਦੇ ਵਿੱਚ ਮੈਨੂੰ ਕੋਈ ਸਿਕਿਉਰਟੀ ਮਾਈਆ ਨਿਕਰਾਇਆ ਗਿਆ ਆ ਕੱਲ ਰਾਤ ਮੇਰੇ ਤੇ ਗੋਲੀ ਚੱ ਬਾਕੀ ਜਾਂਦੀ ਤੇ ਕੌਣ ਜ਼ਿੰਮੇਵਾਰ ਸੀ ਇਹਦੇ ਵਿੱਚ ਗੋਲੀ ਇੱਕ ਸਾਡੀ ਗੱਡੀ ਤੇ ਵੱਜੀ ਆ ਦੂਜਿਓ ਮਾਰਨ ਲੱਗੇ ਸੀ ਐਨੇ ਨਸੀ ਭੱਜ ਗਏ ਆਪਣੀ ਜਾਨ ਬਚਾ ਕੇ ਉਹ ਵੀ ਭੱਜ ਗਈ ਉਧਰ ਨੂੰ ਬਾਬਾ ਜੀ ਮੰਤਰੀ ਹੁਣ ਕੀ ਮੰਗ ਕਰਦੇ ਆਸੀਂ ਇਹੀ ਮੰਗ ਕਰਦੇ ਆਂ ਵੇ ਗੁੰਡਾਗਰਦੀ ਬੰਦ ਹੋਣੀ ਚਾਹੀਦੀ ਹੈ ਔਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਦੋਸ਼ੀਆਂ ਦੇ ਉੱਤੇ ਸਿੱਧਮ ਸਿੱਧਾ ਪਰਚਾ ਦਰਜ ਕਰਕੇ ਮੇਰੇ ਬਿਆਨਾਂ ਦੇ ਉੱਤੇ ਇਹਨਾਂ ਨੂੰ ਹੋਰ ਆਪਣਾ ਚੰਗੀ ਤੋਂ ਚੰਗੀ ਕੜੀ ਤੋਂ ਕੜੀ ਇਹਨਾਂ ਦੇ ਉੱਤੇ ਸਜ਼ਾ ਹੋਣੀ ਚਾਹੀਦੀ ਹੈ ਨਾ ਉੱਤੇ ਚੰਗੀ ਸੈਕਸ਼ਨਸ ਲਾ ਕੇ ਇਹਨਾਂ ਦੇ ਉੱਤੇ ਪਰਚਾ ਦਰਜ ਹੋ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣ ਔਰ ਦੂਸਰਾ ਮੈਨੇ ਸਿਕਿਉਰਟੀ ਮਹੱਈਆ ਕਰਾਇਆ ਜਾਵੇ ਕਿਉਂਕਿ ਮੈਨੂੰ ਸ਼ਹਿਰ ਦੇ ਵਿੱਚ ਆਪਣੇ ਇਲਾਕੇ 'ਚ ਵੀ ਵਿਧਾਈ ਲੈਣ ਜਾਣਾ ਜੀ ਮੈਂ ਇਹ ਹੋਰ ਵੀ 100 ਕੰਮ ਜਾਣਾ ਜੀ ਇਹ ਤਾਂ ਗੱਡੀਆਂ ਲਾ ਲੈਂਦੇ ਨੇ ਮਗਰ ਮੇਰੇ ਚੇਲਿਆਂ ਦਾ ਮੇਰੇ ਬੱਚਿਆਂ ਦਾ ਬਾਜ਼ਾਰ ਚ ਆਣਾ ਜਾਣਾ ਘਰੋਂ ਸਾਨੂੰ ਨਿਕਲਦੇ ਇਹਨਾਂ ਨੇ 5 ਸਾਲ ਤੋਂ ਦੁੱਬਰ ਕਰਿਆ ਹੋਇਆ ਜੀ ਰਾਤ ਅਸੀਂ ਨਿਕਲੇ ਵਿਧਾਈ ਲੈਣ ਆਏ ਇਹਨਾਂ ਨੇ ਸਾਡੇ ਤੇ ਗੋੜੀਆਂ ਚਰਾਤੀਆਂ ਦਬਛਪਾਂ ਦੇ ਮਾਰਿਆ ਨੇ ਵੀ ਇਹ ਸਿਮਰਨ ਮਨਤ ਬਾਹਰ ਨਾ ਨਿਕਲੇ ਅਸੀਂ ਵਿਧਾਈ ਜਾ ਕੇ ਆਪਣੇ ਚੋਰੀ ਚੋਰੀ ਆਪਣੇ ਘਰਾਂ ਚ ਜਾਈਏ ਇਹ ਜੰਗੇ ਭਲੇ ਮੁੰਡੇ ਨੇ ਦੋ ਦੋ ਬੱਚੇ ਨੇ ਬਾਪ ਨੇ ਪਰ ਵੀ ਇਹਨਾਂ ਕੋਮਰ ਨਾਲ ਇਹਨਾਂ ਦੇ ਲੱਗਿਆ ਹੈ ਪ੍ਰੈਸਰ ਕੋਟਰ ਠੀਕ ਹੈ ਕੀ ਕਰਦੇ ਹੋਏ ਉਰੇ ਸਨੂ ਰਾਤ ਉਹਨਾਂ ਨੇ 8 8:30 ਵਜੇ ਸਾਡੇ ਕੋਲ ਆਏ ਸੀ ਇੱਕ ਪ੍ਰੇਡ ਦਿੱਤੀ ਹੈ ਔਰ ਇੱਕ ਪ੍ਰੇਡ ਲੈਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਪੜਤਾਲ ਕਰ ਰਹੇ ਹਾਂ ਉਹਦੀ ਮੌਕਾ ਵਿਜ਼ਿਟ ਕੀਤਾ ਹੈ ਸੀਸੀਟੀਵੀ ਫੁਟੇਜ ਦੇਖੀ ਹੈ ਉੱਥੇ ਤੇ ਉੱਥੇ ਸਰਚ ਵਗੈਰਾ ਕੀਤੀ ਹੈ ਅਸੀਂ ਤੇ ਉਦੋਂ ਬਾਅਦ ਸਾਡੀ ਫੋਰੈਂਸਿਕ ਟੀਮ ਬੁਲਾਈ ਹੈ ਕਾਰ ਵਗੈਰਾ ਜਿਹੜੀ ਜਿੱਤੇ ਉਹ ਦੋਸ਼ ਲਗਾ ਰਹੇ ਜੇ ਕਿ ਕਾਰ ਦੇ ਉੱਪਰ ਫਾਇਰ ਕੀਤਾ ਹੈ ਤੇ ਉਹ ਫਰੈਂਚ ਦੀ ਟੀਮ ਜਾਂਚ ਕਰ ਰਹੀ ਹੈ ਬਾਕੀ ਹਰ ਐਂਗਲ ਤੋਂ ਅਸੀਂ ਇਰਦੀ ਪਤਾਵ ਕਰ ਰਹੇ ਹਾਂ ਪੜਤਾਲ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਉਹ ਅਕੋਰਡਿੰਗ ਕਰਦੇ ਪੁੱਛ ਜਾਂਗੇ ਸੀਸੀਟੀਵੀ ਇੱਕ ਫੁਟੇਜ ਸਾਹਮਣੇ ਆਈ ਹੈ ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਗੋਲੀ ਚੌਂਦਾ ਹੋਇਆ ਨਜ਼ਰ ਆ ਰਹੇ ਨੇ ਤਾਂ ਉਸ ਵਿੱਚ ਕੀ ਉਹ ਆਇਡੈਂਟੀਫਾਈ ਹੋਏ ਨੇ ਉਹ ਮੋਟਰਸਾਈਕਲ ਆਇਡੈਂਟੀਫਾਈ ਹੋਇਆ ਜਾਂ ਬੰਦੇ ਆਇਡੈਂਟੀਫਾਈ ਹੋਏ ਨੇ ਫਿਲਹਾਲ ਉਹੀ ਹੈ ਅਸੀਂ ਉਹ ਪੜਤਾਲ ਕਰ ਰਹੇ ਹਾਂ ਉਦੋਂ ਨੈਕਸਟ ਵੀ ਜਿਹੜੇ ਸੀਸੀਟੀਵੀ ਲੱਗੇ ਹੋਏ ਨੇ ਅੱਗੇ ਉਹਨਾਂ ਨੂੰ ਅਸੀਂ ਟਰੈਕ ਕਰ ਰਹੇ ਹਾਂ ਔਰ ਜਲਦੀ ਆਇਡੈਂਟੀਫਾਈ ਕਰ ਲਈਏ ਇਹ ਕੁਝ ਲੋਕਾਂ ਦਾ ਨਾਮ ਵੀ ਲੈ ਤੇ ਉਹਨਾਂ ਨੂੰ ਵੀ ਕੋਈ ਇਸ ਦਾ ਹਿੱਸਾ ਬਣਾ ਰਿਆ ਗਿਆ ਹੈ ਜਾਂ ਹਿੱਸਾ ਬਣਾ ਨਹੀਂ ਇਹ ਸ਼ੱਕ ਜਹਰ ਕਰਦੇ ਨੇ ਇਹਨਾਂ ਦਾ ਰਾਈਵਲ ਗਰੁੱਪ ਹੈਗਾ ਇੱਕ ਦੂਜਾ ਗਰੁੱਪ ਹੈ ਜਨ ਨਾਲ ਇਹਨਾਂ ਦਾ ਕਿਸੇ ਡੇਰੇ ਨੂੰ ਲੈ ਕੇ ਕਿਸੇ ਕਬਜ਼ੇ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ ਕਾਫੀ ਪੁਰਾਣਾ ਝਗੜਾ ਚੱਲ ਰਿਹਾ ਹੈ ਉਹਨਾਂ ਦੇ ਅਲਿਗੇਸ਼ਨ ਲਾ ਰਹੇ ਨੇ ਉਹ ਸੰਗਤ ਤੋਂ ਵੀ ਅਸੀਂ ਪੜਤਾਲ ਕਰਾਂਗੇ ਪਰ ਸਰ ਇੱਕ ਗੱਲ ਹੈ ਜੀ ਕਿ ਇਹ 6:00-7:00 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਕਿ ਇਸ ਸਮੇਂ ਕੋਈ ਪੈਟਰੋਲਿੰਗ ਵਗੈਰਾ ਹੁੰਦੀ ਹੈ ਕਿ ਨਹੀਂ ਹੁੰਦੀ ਸ਼ਹਿਰ ਦੇ ਵਿੱਚ ਬਿਲਕੁਲ ਨਹੀਂ ਜੇ ਪੈਟਰੋਲਿੰਗ ਦਾ ਨਾ ਹੁੰਦਾ ਨਾ ਹੁੰਦਾ ਕੋਈ ਸਵਾਲ ਨਹੀਂ ਪੁੱਛਾਂਗਾ ਮੋੜ ਰਹਾ ਰਹੇ ਹੁੰਦੀ ਹੈ ਕਿੰਨੀ ਕੋਣੀ ਚੱਲੀਆਂ ਕੋਈ ਫਾਇਦੀ ਕਿੰਨੀ ਹੁੰਦੀ ਹੈ ਇੱਕੋ ਹੀ ਫਾਇਰ ਦੱਸਿਆ ਉਹਨਾਂ ਨੇ ਉਹ ਹੀ ਅਸੀਂ ਪਰਦਾਵ ਕਰ ਰਹੇ ਹਾਂ ਸਰ ਨੇ ਕਿਹਾ 166 ਨੰਬਰ ਐਫਆਈਆਰ ਪੈਦਾ ਵੀ ਕਰਜੋ ਨੀ ਦੀ ਵੀ ਉਹਦੇ ਚ ਵੀ ਬੰਦੇ ਅਰੈਸਟ ਨਹੀਂ ਹੋਏ ਜੀ ਮੈਂ ਹਰੇ ਰੀਸੈਂਟਲੀ ਜੁਆਇਨ ਕੀਤਾ ਬਸੋਂ ਚ ਉੱਥੇ ਜੁਆਇਨ ਕੀਤਾ ਮੈਂ ਜਿਹੜਾ ਹੈਗਾ ਇਹਨਾਂ ਦਾ ਉਹ ਮੁਕਦਮਾ ਉਹ ਵੀ ਅਸੀਂ ਦੇਖ ਰਹੇ ਆ ਵੀ ਉਹਦੇ ਵਿੱਚ ਕੀ ਕੁਝ ਰਹਿੰਦਾ ਤੇ ਕੀ ਕੁਝ ਜਿਹੜਾ ਹੋ ਸਕਦਾ ਜਿਨ੍ਹਾਂ ਦੇ ਨਾਮ ਲਿੱਤੇ ਗਏ ਉਹਨਾਂ ਨੂੰ ਬੁਲਾਇਆ ਗਿਆ ਕਿ ਉਹਨਾਂ ਤੋਂ ਪੁੱਛ ਹਾਂਜੀ ਹਾਂਜੀ ਉਹਨਾਂ ਨੂੰ ਬੁਲਾਇਆ ਗਿਆ ਉਹਨਾਂ ਨੂੰ ਬੁਲਾ ਕੇ ਅਸੀਂ ਪੁਸ਼ਪਤਾਲ ਕਰ ਰਹੇ ਹਾਂ ਬੋਲੋ ਹਰੇਕ ਐਗਰ ਦਾ ਉਹ ਸੀ ਦੀ ਤਰਤੀ ਪੁਸ਼ਪਤਾਲ ਕਰ ਸਰ ਜੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਦੂਸਰਾ ਗਰੁੱਪ ਵੀ ਸੀਗਾ ਇਹ ਦੂਸਰੇ ਗਰੁੱਪ ਦਾ ਕੀ ਇਹਨਾਂ ਦੇ ਨਾਲ ਤਾਲਪ ਹੈ ਜੀ ਔਰ ਕੀ ਉਹਨਾਂ ਦੇ ਵੀ ਕੋਈ ਇਨਵੋਲਵਮੈਂਟ ਲੱਗਦੀ ਹੈ ਪੜਤਾਲ ਦਾ ਪਾਰਟ ਹੈ ਜੀ ਪੜਤਾਲ ਕਰਾਂਗੇ ਪੜਤਾਲ ਤੋਂ ਜੋ ਕੁਝ ਸਾਹਮਣੇ ਆਊਗਾ ਉਹ ਉਹ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਸਰ ਜਾਣਵਾਰ ਦਾ ਹਿੱਸਾ ਵੀ ਹੋ ਸਕਦੀ ਹੈ ਰੋਹਿਤ ਨੂੰ ਬਾਰ-ਬਾਰ ਚੀਟ ਕਹਿ ਰਿਹਾ ਕਿ ਹਲੇ ਇਹ ਕਹਿਣਾ ਬੜਾ ਜਲਦੀ ਕਰ ਰਹੇ ਕਹਾਂ ਵੀ ਉਹ ਮੁਦਲੀ ਜਿਹੜੀ ਹੈਗੇ ਪ੍ਰਤਾਲ ਕਰ ਲਈਏ ਉਸ ਤੋਂ ਬਾਅਦ ਜੋ ਵੀ ਕੁਝ ਆਊਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਸੀਂ